SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਵਾਰ ਫਿਰ ਤੋਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਰਾਮਦੇਵ ਦੀ ਤੇ ਗੁਰਮੀਤ ਰਾਮ ਰਹੀਮ ਦੀ। ਰਾਮਦੇਵ ਨੂੰ ਕਹਿੰਦੇ ਰਾਹਤ ਮਿਲ ਗਈ ਹੈ ਬਹੁਤ ਵੱਡੀ ਤੇ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ ਜੀ।
ਅਸਲ ਦੇ ਵਿੱਚ ਕੱਲ ਇਹਨਾਂ ਦੋਹਾਂ ਦੇ ਲਈ ਤਿੰਨਾਂ ਵਾਸਤੇ ਰਾਹਤ ਵਾਲਾ ਦਿਨ ਸੀਗਾ ਜੀ। ਗੁਰਮੀਤ ਰਾਮ ਰਹੀਮ, ਆਸਾਰਾਮ ਤੇ ਰਾਮਦੇਵ, ਤਿੰਨਾਂ ਨੂੰ ਅਦਾਲਤ ਦੇ ਵੱਲੋਂ ਬਹੁਤ ਵੱਡੀ ਰਾਹਤ ਮਿਲੀ ਹੈ। ਗੁਰਮੀਤ ਰਾਮ ਰਹੀਮ ਜਿਹੜਾ ਕਿ ਲੰਮੇ ਸਮੇਂ ਤੋਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਆ, ਇੱਕੀ ਦਿਨ ਦੇ ਲਈ ਪੈਰੋਲ ਦੇ ਉੱਤੇ ਉਹ ਵੀ ਬਾਹਰ ਆ ਗਿਆ। ਉਹਨੂੰ ਫਰਲੋ ਮਿਲੀ ਹੈ ਇੱਕੀ ਦਿਨ ਦੇ ਲਈ। ਸ਼ਰਤ ਉਹਦੇ ਵਿੱਚ ਇਹ ਲਾਈ ਗਈ ਹੈ ਕਿ ਉਹ ਨਹੀਂ ਜਾਊਗਾ ਆਪਣੇ ਸਿਰਸੇ ਵਾਲੇ ਡੇਰੇ ਦੇ ਵਿੱਚ। ਉਹਨੇ ਹਾਮੀ ਭਰਤੀ ਆ, ਉਹ ਇਸ ਵੇਲੇ ਬਰਨਾਵਾ ਆਸ਼ਰਮ ਜਿਹੜਾ ਕਿ ਯੂਪੀ ਦੇ ਵਿੱਚ ਆ ਉੱਥੇ ਪਹੁੰਚ ਗਿਆ। ਉਹਨੇ ਬਾਹਰ ਆਉਣ ਸਾਰ ਭਗਤਾਂ ਦੇ ਲਈ, ਪੈਰੋਕਾਰਾਂ ਦੇ ਲਈ, ਜਿਹੜੇ ਲੋਕ ਉਹਨੂੰ ਪਿਤਾ ਜੀ ਮੰਨਦੇ ਆ, ਉਹਨਾਂ ਵਾਸਤੇ ਇੱਕ ਵੀਡੀਓ ਸੁਨੇਹਾ ਜਾਰੀ ਕੀਤਾ ਕਿ ਅਸੀਂ ਬਾਹਰ ਆ ਗਏ ਆ ਤੇ ਕੋਈ ਵੀ ਇਸ ਵੇਲੇ ਸ਼ਰਧਾਲੂ, ਕੋਈ ਵੀ ਜਿਹੜੇ ਸੰਗਤ ਆ, ਉਹ ਇੱਥੇ ਡੇਰੇ ਦੇ ਵੱਲ ਆਉਣ ਦੀ ਕੋਸ਼ਿਸ਼ ਨਾ ਕਰੇ। ਜ਼ਿੰਮੇਵਾਰਾਂ ਵੱਲੋਂ, ਅਧਿਕਾਰੀਆਂ ਵੱਲੋਂ ਜਿਹੜਾ ਵੀ ਹੁਕਮ ਲਾਇਆ ਜਾਊਗਾ ਉਹ ਆਪ ਜੀ ਤੱਕ ਸੁਨੇਹਾ ਪਹੁੰਚਾ ਦਿੱਤਾ ਜਾਊਗਾ। ਯਾਨੀ ਕਿ ਇੱਕੀ ਦਿਨ ਉਹਨੇ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਰਹਿਣਾ। ਦੂਜੀ ਗੱਲ ਕਰ ਲਓ ਆਸਾਰਾਮ ਦੀ। ਆਸਾਰਾਮ ਵੀ ਜਬਰ ਜਨਾਹ ਦੇ ਕੇਸ ਦੇ ਵਿੱਚ ਜੋਧਪੁਰ ਦੀ ਜੇਲ੍ਹ ਦੇ ਵਿੱਚ ਬੰਦ ਹੈ। ਉਹਨੂੰ ਕੱਲ ਸੱਤ ਦਿਨ ਦੀ ਪੈਰੋਲ ਮਿਲ ਗਈ ਆ ਆਯੁਰਵੈਦਿਕ ਹਸਪਤਾਲ ਦੇ ਵਿੱਚੋਂ ਆਪਦਾ ਇਲਾਜ ਕਰਾਉਣ ਦੀ। ਤੀਜੀ ਗੱਲ ਕਰ ਲਓ ਰਾਮਦੇਵ ਦੀ। ਰਾਮਦੇਵ ਦੇ ਉੱਤੇ ਤੇ ਪਤੰਜਲੀ ਵਾਲੇ ਬਾਲਕ੍ਰਿਸ਼ਨ ਦੇ ਉੱਤੇ, ਜਿਹੜਾ ਕਿ ਪਤੰਜਲੀ ਦਾ ਸੀਈਓ ਆ, ਇਹਨਾਂ ਦੇ ਉੱਤੇ ਦੋਸ਼ ਸੀਗਾ, ਦੋਵਾਂ ਦੇ ਉੱਤੇ ਮੈਡੀਕਲ ਐਸੋਸੀਏਸ਼ਨ ਨੇ ਲਾਇਆ ਵੀ ਭਾਈ ਇਹਨਾਂ ਨੇ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਕੀਤੀ ਆ। ਆਪਾਂ ਵੀ ਸਾਡੇ ਵਾਲਾ ਰੇਡੀਓ ਤੇ ਕਈ ਵਾਰੀ ਖਬਰ ਸਾਂਝੀ ਕੀਤੀ ਆ ਵੀ ਇਹ ਮਾਫੀ ਮੰਗਣ ਗਏ, ਇਹਨਾਂ ਦੀ ਮਾਫੀ ਨੂੰ ਅਦਾਲਤ ਨੇ ਕਬੂਲ ਨਹੀਂ ਕੀਤਾ, ਇਹਨਾਂ ਨੇ ਫੇਰ ਮਾਫੀ ਮੰਗੀ, ਇਹਨਾਂ ਨੇ ਕਿਹਾ ਜੀ ਭਵਿੱਖ 'ਚ ਨਹੀਂ ਇੱਦਾਂ ਕਰਦੇ। ਪਰ ਰਾਹਤ ਇਹਨਾਂ ਨੂੰ ਇਹ ਮਿਲੀ ਆ ਕਿ ਇਹਨਾਂ ਦੋਹਾਂ ਦੀ ਮਾਫੀ ਨੂੰ ਕਬੂਲ ਕਰ ਲਿਆ ਅਦਾਲਤ ਨੇ ਤੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਤੁਸੀਂ ਭਵਿੱਖ ਦੇ ਵਿੱਚ ਇਹ ਕੁਝ ਕੀਤਾ ਫਿਰ ਤੁਹਾਡੇ ਉੱਤੇ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਤੁਹਾਨੂੰ ਸਖਤ ਸਜ਼ਾ ਮਿਲੂਗੀ। ਸੋ ਇਹਨਾਂ ਦੋਹਾਂ ਨੂੰ ਰਾਹਤ ਮਿਲ ਗਈ ਆ ਤੇ ਉਹ ਜਿਹੜਾ ਕੇਸ ਆ ਉਹ ਕੇਸ ਨੂੰ ਬੰਦ ਕਰ ਦਿੱਤਾ ਗਿਆ, ਰਫਾ ਦਫਾ ਕਰ ਦਿੱਤਾ ਗਿਆ। ਸੋ ਲੰਘੇ ਕੱਲ ਰਾਮਦੇਵ, ਆਸਾਰਾਮ ਤੇ ਗੁਰਮੀਤ ਰਾਮ ਰਹੀਮ ਤਿੰਨਾਂ ਵਾਸਤੇ ਦਿਨ ਬੜਾ ਵਧੀਆ ਚੜ੍ਹਿਆ। ਮਤਲਬ ਮੰਗਲਵਾਰ ਨੂੰ ਤਿੰਨਾਂ ਨੂੰ ਅਦਾਲਤਾਂ ਵੱਲੋਂ ਰਾਹਤ ਦਿੱਤੀ ਗਈ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਤਿੰਨਾਂ ਦੇ ਲਈ ਦਿਨ ਜਿਹੜਾ ਆ ਉਹ ਬਹੁਤ ਵਧੀਆ ਨਿਕਲਿਆ। ਪਰ ਉਧਰ ਦੂਸਰੇ ਬੰਨੇ ਸ਼੍ਰੋਮਣੀ ਕਮੇਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਹਿੰਦੇ ਰਾਜੋਆਣਾ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਜੀ।
ਬਿਲਕੁਲ ਜੀ ਬਿਲਕੁਲ। ਗੁਰ ਜਿਹੜੀ ਇਹ ਖਬਰ ਹੈਗੀ ਆ ਇਹ ਵੀ ਬੜੀ ਵੱਡੀ ਆ, ਕਿਉਂਕਿ ਅਚਾਨਕ ਹੀ ਜਿਸ ਤਰੀਕੇ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਥੇਦਾਰ ਨੇ ਜਿਹੜੇ ਗਿਆਨੀ ਰਘਬੀਰ ਸਿੰਘ, ਇਹ ਦੋਵੇਂ ਜਾਣੇ ਗਏ ਜੀ ਪਟਿਆਲਾ ਵਾਲੀ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਦੇ ਲਈ।
ਦੋਵੇਂ ਜਾਣੇ ਪਹਿਲਾਂ ਪਟਿਆਲਾ ਗਏ ਜੀ, ਪਟਿਆਲਾ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਮੱਥਾ ਟੇਕਿਆ। ਫਿਰ ਇਹ ਗਏ ਜੀ ਪਟਿਆਲਾ ਵਾਲੀ ਜੇਲ੍ਹ ਦੇ ਵਿੱਚ ਜਿੱਥੇ ਰਾਜੋਆਣਾ ਹੋਰੀ ਬੰਦ ਆ। ਇਹ ਆਪਣੇ ਨਾਲ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਲੈ ਕੇ ਗਏ ਸੀ ਤੇ ਨਾਲ ਪ੍ਰਸ਼ਾਦ ਲੈ ਕੇ ਗਏ ਸੀ ਦੇਣ ਦੇ ਲਈ ਰਾਜੋਆਣਾ ਨੂੰ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਭਾਈ ਅੱਜ ਅਚਾਨਕ ਕਿਵੇਂ? ਉਹ ਕਹਿੰਦੇ ਜੀ ਦੇਖੋ ਧਾਮੀ ਸਾਹਿਬ ਕਹਿੰਦੇ ਵੀ ਇਹ ਕੋਈ ਸਿਆਸੀ ਗੱਲ ਨਹੀਂ ਹੈਗੀ, ਇਹ ਇੱਕ ਪਰਿਵਾਰਕ ਗੱਲ ਹੈਗੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੋਂ ਪਹਿਲਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਯਤਨ ਕਰਦੀ ਰਹਿੰਦੀ ਹੈ, ਇਹ ਵੀ ਉਸੇ ਲੜੀ ਦੇ ਵਿੱਚ ਇੱਕ ਯਤਨ ਆ। ਉਹਨਾਂ ਨੇ ਕਿਹਾ ਜੀ ਜਿਵੇਂ ਟੱਬਰ ਦੇ ਕੋਈ ਜੀਅ ਨੂੰ ਆਪਾਂ ਮਿਲਣ ਚੱਲੇ ਹੁੰਦੇ ਆ, ਅਸੀਂ ਉਵੇਂ ਮਿਲਣ ਆਏ, ਕੋਈ ਸਿਆਸੀ ਕਾਰਨ ਨਹੀਂ ਆ। ਸੋ ਬੰਦੀ ਸਿੰਘਾਂ ਦੇ ਬਾਰੇ ਆਪਾਂ ਜਾਣਦੇ ਹੀ ਆ, ਲੰਮੇ ਸਮੇਂ ਤੋਂ ਆਵਾਜ਼ ਉੱਠਦੀ ਆ ਪਰ ਆਵਾਜ਼ ਦਾ ਕੋਈ ਸਿੱਟਾ ਨਹੀਂ ਨਿਕਲਦਾ। ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਬੰਦੀ ਸਿੰਘ ਰਿਹਾ ਹੋਣ, ਪਰ ਫਾਇਦਾ ਕੋਈ ਨਹੀਂ ਹੁੰਦਾ ਕਹੇ ਦਾ। ਸੋ ਮਿਲ ਕੇ ਆਏ ਨੇ ਰਾਜੋਆਣਾ ਹੋਰਾਂ ਨੂੰ ਤੇ ਇਹਦੇ ਦੂਰ ਰਸੀ ਸਿੱਟੇ ਕੀ ਹੋਣਗੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਮਿਲ ਕੇ ਆਏ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਨੇ ਕਹਿੰਦੇ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਹੈ ਜੀ।
ਹਾਂ ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਢਾਈ ਵਰਿਆਂ ਬਾਅਦ ਵਿਧਾਇਕਾਂ ਦੇ ਨਾਲ ਮੀਟਿੰਗ ਕਰਕੇ ਜਾਂ ਵਿਧਾਇਕਾਂ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਾਡਾ ਵਿਧਾਇਕ ਸਾਡਾ ਹਲਕਾ, ਇਹ ਮੁਹਿੰਮ ਦਾ ਨਾਂ ਹੈਗਾ ਸਾਡਾ ਹਲਕਾ ਸਾਡਾ ਵਿਧਾਇਕ, ਤੇ ਜਾਂ ਮੇਰਾ ਖਿਆਲ ਇਹਦਾ ਨਾਂ ਸਾਡਾ ਵਿਧਾਇਕ ਤੁਹਾਡੇ ਦੁਆਰ, ਕੁਛ ਇਦਾਂ ਦਾ ਇਹਦਾ ਨਾਂ ਰੱਖਿਆ ਗਿਆ। ਇਸ ਮੀਟਿੰਗ ਦੇ ਤਹਿਤ ਵਿਧਾਇਕਾਂ ਨੂੰ ਕੱਲ੍ਹ Punjab ਦੇ ਮੁੱਖ ਮੰਤਰੀ ਨੇ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਆਪੋ ਆਪਣੇ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਕਸਬੇ ਦੇ ਵਿੱਚ, ਮੁਹੱਲੇ ਦੇ ਵਿੱਚ, ਪਿੰਡਾਂ ਦੇ ਵਿੱਚ ਜਾਓ ਤੇ ਲੋਕਾਂ ਦੇ ਮਸਲੇ ਹੱਲ ਕਰੋ ਤੇ ਲੋਕਾਂ ਦੇ ਵੱਧ ਤੋਂ ਵੱਧ ਮਸਲੇ ਹੱਲ ਕਰੋ। ਤੇ ਵਿਧਾਇਕਾਂ ਨੂੰ ਇਹ ਵੀ ਗੱਲ ਪੁੱਛੀ ਗਈ ਵੀ ਤੁਹਾਡੇ ਖੇਤਰ ਦੇ ਵਿੱਚ ਵਿਕਾਸ ਦੇ ਕੰਮਕਾਜ ਕਿਵੇਂ ਚੱਲਦੇ ਆ, ਤੇ ਉਹਨਾਂ ਨੂੰ ਕੁਝ ਕੁ ਹੋਰ ਗੱਲਾਂ ਵੀ ਕਹੀਆਂ, ਸ਼ਾਇਦ ਪੰਚਾਇਤੀ ਚੋਣਾਂ ਦੇ ਬਾਰੇ ਵੀ ਗੱਲਬਾਤ ਹੋਈ ਹੋਵੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਭੈੜੀ ਬਹੁਤ ਹੋਈ ਆ ਤੇ ਹੁਣ Punjab ਦੇ ਵਿੱਚ ਮੇਰਾ ਖਿਆਲ ਵੀ ਆਪ ਇਹ ਨਹੀਂ ਚਾਹੁੰਦੀ ਜੀ ਕਿ ਪੰਚਾਇਤੀ ਚੋਣਾਂ 'ਚ ਵੀ ਸਾਡੇ ਨਾਲ ਭੈੜੀ ਹੋਵੇ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਮੇਰਾ ਖਿਆਲ ਆ ਵੀ ਇਹ ਸਾਰਾ ਕੁਝ ਤਾੜਨਾ ਦੇ ਰੂਪ ਦੇ ਵਿੱਚ ਕੀਤਾ ਗਿਆ। ਅੱਜ ਚੰਡੀਗੜ੍ਹ ਦੇ ਵਿੱਚ ਸੀਐਮ ਹਾਊਸ ਦੇ ਵਿੱਚ Punjab ਕੈਬਨਿਟ ਦੀ ਮੀਟਿੰਗ ਵੀ ਹੋਣੀ ਆ, ਜਿਹਦੇ 'ਚ ਪਤਾ ਲੱਗਾ ਵੀ ਕਈ ਤਰ੍ਹਾਂ ਦੇ ਮੁੱਦੇ ਸ਼ਾਇਦ ਵਿਚਾਰੇ ਜਾਣ। ਤੇ ਉਸ ਤੋਂ ਬਾਅਦ ਕਹਿੰਦੇ ਜੀ Punjab ਦੇ ਵਿੱਚ ਮੌਨਸੂਨ ਸੈਸ਼ਨ ਵੀ ਸ਼ੁਰੂ ਹੋ ਜਾਣਾ। ਸੋ ਜਿਹੜੀ Punjab ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਬਹੁਤੇ ਇਸ ਗੱਲੋਂ ਕਲਪੇ ਪਏ ਆ ਵੀ ਸਾਡੀ ਤਾਂ ਅਫਸਰਸ਼ਾਹੀ ਪੇਸ਼ ਨਹੀਂ ਚੱਲਣ ਦਿੰਦੀ। ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਕੰਮ ਕਹਿੰਦੇ ਆ ਤੇ ਸਾਨੂੰ ਉਹ ਟਿੱਚ ਜਾਣਦੇ ਆ, ਸਾਨੂੰ ਤਾਂ ਉਹ ਬੇਰਾ ਵੱਟ ਨਹੀਂ ਪੁੱਛਦੇਗੇ। ਤੇ ਇਹ ਗੱਲ ਸੱਚ ਹੈ ਵੀ Punjab ਦੇ ਵਿਧਾਇਕਾਂ ਦੀ ਕਿਤੇ ਪੇਸ਼ ਚੱਲ ਵੀ ਨਹੀਂ ਰਹੀ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਇਹ ਗੱਲਾਂ ਬੜੀਆਂ ਮਹੱਤਵਪੂਰਨ ਆ ਵੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਵੀ ਟਿੱਚ ਜਾਣਦੀ ਸਾਡੀ ਅਫਸਰਸ਼ਾਹੀ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਜਿਹੜਾ ਰੌਲਾ ਨੈਸ਼ਨਲ ਹਾਈਵੇ ਅਧਿਕਾਰੀਆਂ ਦੇ ਨਾਲ ਪਿਆ ਹੋਇਆ, ਉਹਦੇ ਬਾਬਤ ਆਪਾਂ ਪਹਿਲਾਂ ਵੀ ਖਬਰਾਂ ਦੇ ਵਿੱਚ ਸਾਂਝ ਪਾਈ ਹੈ, ਤੇ ਹੁਣ ਕਹਿੰਦੇ ਰਾਜਪਾਲ ਸਾਹਿਬ ਨੇ ਨੈਸ਼ਨਲ ਹਾਈਵੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਇਹ ਜਿਹੜਾ ਮਸਲਾ ਇਹ ਕਾਫੀ ਗੁੰਝਲਦਾਰ ਬਣਿਆ ਪਿਆ, ਕਿਉਂਕਿ ਕਦੇ ਕੁਛ ਖਬਰ ਆਉਂਦੀ, ਕਦੇ ਕੁਛ ਖਬਰ ਆਉਂਦੀ ਹੈ। ਹੁਣ ਜਿਹੜੀ ਨਵੀਂ ਜਾਣਕਾਰੀ ਆਈ ਹੈ ਉਹ ਇਹ ਹੈ ਜੀ ਕਿ ਲੰਘੇ ਕੱਲ ਦੋ ਵੇਰਵੇ ਆ। ਇੱਕ ਤਾਂ ਭਗਵੰਤ ਮਾਨ ਨੇ ਚਿੱਠੀ ਲਿਖੀ ਹੈ ਨਿਤਿਨ ਗਡਕਰੀ ਹੋਰਾਂ ਨੂੰ। ਦੂਜੀ ਗੱਲ ਇਹ ਜੀ ਕਿ ਉਸੇ ਵਿਸ਼ੇ ਦੇ ਸੰਦਰਭ ਦੇ ਵਿੱਚ ਰਾਜਪਾਲ ਨੇ ਮੁਲਾਕਾਤ ਕੀਤੀ ਹੈ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਨਾਲ। ਇਹਨਾਂ ਦੋਵਾਂ ਖਬਰਾਂ ਦੀ ਵੱਖੋ ਵੱਖਰੀ ਅਹਿਮੀਅਤ ਆ। ਪਿਛਲੇ ਦਿਨੀ Bharat ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਜਿਹੜੇ ਨਿਤਿਨ ਗਡਕਰੀ ਨੇ, ਉਹਨਾਂ ਨੇ ਚਿੱਠੀ ਲਿਖੀ ਸੀ Punjab ਦੇ ਨਾਂ ਤੇ। Punjab ਦੇ ਮੁੱਖ ਮੰਤਰੀ ਨੂੰ ਲਿਖੀ ਚਿੱਠੀ ਦੇ ਵਿੱਚ ਕਿਹਾ ਸੀਗਾ ਵੀ ਜੇਕਰ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਤੇ ਇੰਜੀਨੀਅਰਾਂ ਦੇ ਉੱਤੇ ਕੀਤੇ ਜਾ ਰਹੇ ਹਮਲੇ ਨਾ ਰੋਕੇ, ਇੱਥੇ ਅਮਨ ਕਾਨੂੰਨ ਦੀ ਸਥਿਤੀ ਨੂੰ ਦਰੁਸਤ ਨਾ ਕੀਤਾ, ਤਾਂ ਫਿਰ Punjab ਦੇ ਵਿੱਚ ਜਿਹੜੇ ਪ੍ਰੋਜੈਕਟ ਚੱਲਦੇ ਇਹ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਜਾਣਗੇ। ਉਸ ਤੋਂ ਬਾਅਦ ਰੌਲਾ ਗੋਲਾ ਬੜਾ ਪੈ ਗਿਆ, ਕਿਸੇ ਨੇ ਕਿਸੇ ਨੂੰ ਕਸੂਰਵਾਰ ਕਹਿਤਾ, ਕਿਸੇ ਨੇ ਕਿਸੇ ਨੂੰ ਕੁਛ ਕਹਿਤਾ। ਪਰ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ ਭਗਵੰਤ ਮਾਨ ਨੇ ਚਿੱਠੀ ਲਿਖੀ ਨਿਤਿਨ ਗਡਕਰੀ ਨੂੰ। ਉਹ ਕਹਿੰਦੇ ਵੀ ਤੁਹਾਡੀ ਚਿੱਠੀ ਮਿਲੀ ਹੈ, ਅਸੀਂ ਤਾਂ ਆਪ ਚਾਹੁੰਦੇ ਜੀ Punjab ਦੇ ਵਿੱਚ ਵਿਕਾਸ ਦੇ ਕੰਮ ਮਿਲ ਕੇ ਚੱਲਣ, ਪਰ ਜਿਹੜੀ ਤੁਸੀਂ ਠੇਕੇਦਾਰਾਂ ਦੇ ਕੁੱਟ ਕਟਾਪੇ ਵਾਲੀ ਗੱਲ ਕੀਤੀ ਆ, ਇਹ ਤਾਂ ਇਹਨਾਂ ਦੀ ਆਪਸੀ ਲੜਾਈ ਆ। ਕਿਸੇ ਠੇਕੇਦਾਰ ਨੇ ਨਿੱਕੇ ਠੇਕੇਦਾਰ ਨੇ ਪੈਸੇ ਦੇਣੇ ਆ, ਕਿਤੇ ਕੋਈ ਹੋਰ ਰੌਲਾ ਪੈ ਗਿਆ, ਕਿਤੇ ਜ਼ਮੀਨ ਵੱਧ ਪੱਟੀ ਆ ਉੱਥੇ ਰੌਲਾ ਪੈ ਗਿਆ। Punjab ਦੀ ਸਰਕਾਰ ਨੇ ਦੋਵਾਂ ਘਟਨਾਵਾਂ ਦੇ ਲਈ ਪਰਚੇ ਦਰਜ ਕੀਤੇ, ਬੰਦੇ ਗ੍ਰਿਫਤਾਰ ਕੀਤੇ ਆ। ਬਾਕੀ ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਦਾ ਮਾਮਲਾ, ਕਿਸਾਨਾਂ ਦੀ ਜ਼ਮੀਨ ਹੁਣ ਬਹੁਤ ਮਹਿੰਗੀ ਹੋ ਚੁੱਕੀ ਹੈ ਤੇ ਕਿਸਾਨ ਚਾਹੁੰਦੇ ਜੀ ਸਾਨੂੰ ਉਸ ਹਿਸਾਬ ਨਾਲ ਮੁਆਵਜ਼ਾ ਮਿਲੇ ਤੇ ਤੁਹਾਨੂੰ ਮੁਆਵਜ਼ਾ ਦੇਣਾ ਚਾਹੀਦਾ। ਅਗਲੀ ਗੱਲ ਇਹ ਜੀ ਕਿ Punjab ਦੇ ਰਾਜਪਾਲ ਆ ਜਿਹੜੇ ਨਵੇਂ ਗੁਲਾਬ ਚੰਦ ਕਟਾਰੀਆ, ਉਹਨਾਂ ਨੇ ਪਤਾ ਲੱਗਾ ਜੀ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਨਾਲ, ਬੀ ਐਸ ਐਨ ਐਲ ਦੇ ਅਧਿਕਾਰੀਆਂ ਦੇ ਨਾਲ, ਰੇਲਵੇ ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਆ ਤੇ ਉਹਨਾਂ ਨੇ ਕਿਹਾ ਜੀ ਕਿ Punjab ਦੇ ਵਿੱਚ ਕੇਂਦਰ ਦੇ ਵਿਕਾਸ ਪ੍ਰੋਜੈਕਟ ਰੁਕਣੇ ਨਹੀਂ ਚਾਹੀਦੇ। ਹਰ ਤਿੰਨ ਮਹੀਨੇ ਬਾਅਦ ਤੁਸੀਂ ਮੈਨੂੰ ਆਪਣੀ ਰਿਪੋਰਟ ਦਿਆ ਕਰੋ ਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਅੜਿੱਕੇਬਾਜ਼ੀ ਆਉਂਦੀ ਆ ਤੁਸੀਂ ਮੇਰੇ ਧਿਆਨ ਦੇ ਵਿੱਚ ਲੈ ਕੇ ਆਇਆ ਕਰੋ।
ਜੀ ਟਹਿਣਾ ਸਾਹਿਬ, ਆ ਜਿਹੜੀ ਬਿਜਲੀ ਸਬਸਿਡੀ ਹੈ, ਇਹਨੂੰ ਲੈ ਕੇ ਵੀ ਕੁਝ ਅੰਕੜੇ ਜਿਹੜੇ ਉਹ ਸਾਹਮਣੇ ਆਏ ਨੇ ਜਿਹੜੇ ਹੈਰਾਨ ਕਰਦੇ ਨੇ। ਕਹਿੰਦੇ ਸਰਕਾਰ ਦੇ ਉੱਪਰ ਗਿਆਰਾਂ ਸੌ ਪੱਚੀ ਕਰੋੜ ਦਾ ਵਾਧੂ ਬੋਝ ਹੈ ਜੀ ਇਸ ਬਿਜਲੀ ਸਬਸਿਡੀ ਦਾ।
ਦੇਖੋ, ਜਦੋਂ ਸਰਕਾਰਾਂ ਨੇ ਵੋਟਾਂ ਦੀ ਖਾਤਰ ਹੀ ਸਾਰਾ ਕੁਝ ਕਰਨਾ ਤੇ ਭਾਈ ਫਿਰ ਬੋਝ ਤਾਂ ਝੱਲਣਾ ਹੀ ਪਊਗਾ। ਜਾਂ ਤਾਂ ਹੋਵੇ ਵੀ ਭਾਈ ਇਹਦੇ 'ਚ ਲੋਕ ਪੱਖੀ ਕੋਈ ਗੱਲ ਹੈਗੀ ਆ। ਜੇ ਸਰਕਾਰਾਂ ਨੇ ਹਰ ਔਰਤ ਨੂੰ ਮੁਫਤ ਸਫ਼ਰ ਦੇਣਾ ਬੱਸਾਂ ਦਾ, ਤੇ ਭਾਈ ਪੈਸੇ ਤਾਂ ਉਹਦੇ ਉੱਤੇ ਫਿਰ ਸਰਕਾਰ ਨੂੰ ਖਰਚ ਕਰਨੇ ਪੈਣੇ ਨਾ, ਕੋਈ ਕਰੇ ਕਰਨੇ ਤਾਂ ਪੈਣਗੇ। ਜੇ ਤੁਸੀਂ ਵੋਟਾਂ ਦੇ ਲਾਲਚ ਦੇ ਵਿੱਚ ਕਬਾੜਾ ਕਰਦੇ ਹੋ ਸਭ ਦਾ, ਤੇ ਫਿਰ ਭਾਈ ਪਾਓ ਖਜ਼ਾਨੇ ਉੱਤੇ ਬੋਝ ਤੇ ਪਈ ਵੀ ਜਾਂਦਾ। ਉਵੇਂ ਹੀ ਜੇਕਰ ਕਿਸੇ ਕੋਲੇ ਅੱਜ ਦਸ ਮੋਟਰਾਂ, ਉਹਦਾ ਵੀ ਮੁਫਤ, ਤੇ ਜੇ ਕਿਸੇ ਕੋਲੇ ਇੱਕ ਮੋਟਰ ਆ ਤੇ ਉਹਦਾ ਵੀ ਬਿਜਲੀ ਦਾ ਬਿੱਲ ਮੁਫਤ। ਜੇ ਕਿਸੇ ਕੋਲੇ ਸੌ ਏਕੜ ਜ਼ਮੀਨ ਆ ਉਹਨੂੰ ਵੀ ਨਹੀਂ ਬਿੱਲ ਆਉਂਦਾ, ਜੇ ਕਿਸੇ ਕੋਲੇ ਪੰਜ ਏਕੜ ਜ਼ਮੀਨ ਆ ਉਹਨੂੰ ਵੀ ਨਹੀਂ ਬਿੱਲ ਆਉਂਦਾ। ਵੋਟਾਂ ਦੇ ਇਸ ਚੱਕਰ ਦੇ ਵਿੱਚ ਸਰਕਾਰਾਂ ਜਿਹੜੀਆਂ, ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹ ਦੇਸ਼ ਦਾ ਤੇ ਸੂਬੇ ਦਾ ਕਬਾੜਾ ਕਰੀ ਤੁਰੀ ਜਾਂਦੀ ਹੈ। ਹੁਣ ਜਿਹੜੀ ਨਵੀਂ ਜਾਣਕਾਰੀ ਆਈ ਆ, Punjab ਦੇ ਵਿੱਚ ਮੋਟਰਾਂ ਖੂਬ ਚੱਲਦੀਆਂ ਕਿਉਂਕਿ ਝੋਨਾ ਲੱਗਾ ਹੋਇਆ, ਝੋਨੇ ਹੇਠ ਰਕਬਾ ਐਤਕੀ ਵੱਧ ਗਿਆ ਘਟਣ ਦੇ ਨਾਲੋਂ, ਤੇ ਜਿਹੜੀਆਂ ਮੋਟਰਾਂ ਚੱਲੀ ਜਾਂਦੀਆਂ, ਇਹਨਾਂ ਮੋਟਰਾਂ ਦੇ ਕਰਕੇ ਗਿਆਰਾਂ ਸੌ ਪਝੱਤਰ ਕਰੋੜ ਰੁਪਈਏ ਦਾ ਵਾਧੂ ਬੋਝ ਸਰਕਾਰੀ ਖਜ਼ਾਨੇ ਉੱਤੇ ਸਬਸਿਡੀ ਦੇ ਤੌਰ ਦੇ ਉੱਤੇ ਪੈਂਦਾ। ਤੇ ਜਿਹੜੇ ਇਹ ਪੈਸੇ ਆ, ਇਹ ਇਉਂ ਤਾਂ ਮੋੜੇ ਨਹੀਂ ਜਾਣੇ, ਕਰਜ਼ਾ ਚੱਕ ਚੱਕ ਕੇ ਮੋੜਨੇ ਆ। ਤੇ ਜਦੋਂ ਕਰਜ਼ਾ ਚੱਕਾਂਗੇ ਉਦੋਂ Punjab ਦੇ ਖਜ਼ਾਨੇ ਉੱਤੇ ਭਾਰ ਪਊਗਾ, Punjab ਦੇ ਉੱਤੇ ਬੋਝ ਪਊਗਾ। ਸੋ ਇਹ ਹਾਲਾਤ ਆ, ਇਹ ਕੁਝ ਚੱਲੀ ਜਾਂਦਾ Punjab ਦੇ ਵਿੱਚ, ਵੋਟਾਂ ਦੀ ਖਾਤਰ ਸਾਰਾ ਕੁਝ ਹੋਈ ਜਾਂਦਾ।
ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਕਿਸਾਨਾਂ ਦੀ ਗੱਲ ਕਰਦੇ ਆ ਹੁਣ। ਕਿਸਾਨਾਂ ਨੇ ਕਹਿੰਦੇ ਲਾਡੋਵਾਲ ਟੋਲ ਪਲਾਜ਼ਾ ਤੇ ਲੱਗਣ ਵਾਲਾ ਧਰਨਾ ਜਿਹੜਾ ਉਹ ਵਾਪਸ ਲੈ ਲਿਆ ਜੀ।
ਹਾਂ ਬਿਲਕੁਲ ਜੀ, ਕਿਸਾਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਅਸੀਂ ਅਠਾਰਾਂ ਅਗਸਤ ਤੋਂ ਇੱਕ ਵਾਰੀ ਫੇਰ ਤੇ ਬੈਠ ਜਾਣਾ ਜੀ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਜਦੋਂ ਉਹ ਮੰਨੀਆਂ ਨਹੀਂ ਜਾਂਦੀਆਂ ਤੇ ਫੇਰ ਭਾਈ ਅਸੀਂ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੇ ਉੱਤੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਾ ਕੇ ਫੇਰ ਬੈਠ ਜਾਣਾ। ਪਰ ਹੁਣ ਪਤਾ ਲੱਗਾ ਜੀ ludhiana ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ, ਉਹਨੇ ਮੀਟਿੰਗ ਕੀਤੀ ਹੈ ਕਿਸਾਨਾਂ ਦੇ ਨਾਲ ਜਿਨ੍ਹਾਂ ਨੇ ਧਰਨੇ ਦਾ ਐਲਾਨ ਕੀਤਾ ਸੀ, ਤੇ ਉਹਦੇ ਵਿੱਚ ਪਤਾ ਲੱਗਾ ਜੀ ਕਿ ਹੁਣ ਇਹ ਗੱਲ ਕਹਿ ਦਿੱਤੀ ਗਈ ਹੈ ਕਿਸਾਨਾਂ ਵੱਲੋਂ ਮੀਟਿੰਗ ਤੋਂ ਬਾਅਦ ਵੀ ਭਾਈ ਅਸੀਂ ਇਹ ਅਠਾਰਾਂ ਤਰੀਕ ਵਾਲਾ ਧਰਨਾ ਮੁਲਤਵੀ ਕਰਦੇ ਹਾਂ, ਟਾਲਦੇ ਹਾਂ, ਤੇ ਇਹ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ, ਜਿਹੜੇ ਕਿ ਵਾਅਦੇ ਕਬੂਲ ਕੀਤੇ ਸਾਡੀ ਪ੍ਰਸ਼ਾਸਨ ਨੇ, ਜੇਕਰ ਉਹਨਾਂ ਨੇ ਆਪਦੇ ਵਾਅਦਿਆਂ ਤੋਂ ਫਿਰ ਗਏ ਤੇ ਫਿਰ ਭਾਈ ਅਸੀਂ ਦੁਬਾਰਾ ਇੱਥੇ ਆਪਦਾ ਅੱਡਾ ਗੱਡਾ ਲਾ ਲੈਣਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਤਾਂ ਪਹਿਲਾਂ ਵਾਲੀਆਂ ਗੱਲਾਂ ਦੇ ਉੱਤੇ ਸਟੈਂਡ ਕਰਦੇ ਹਾਂ, ਜਿੰਨੀ ਦੇਰ ਤੱਕ ਇਹ ਟੋਲ ਪਲਾਜ਼ੇ ਵਾਲੇ ਧੱਕੇਸ਼ਾਹੀ ਬੰਦ ਨਹੀਂ ਕਰਦੇ, ਬਦਮਾਸ਼ੀ ਬੰਦ ਨਹੀਂ ਕਰਦੇ ਤੇ ਸਾਡੇ ਨਾਲ ਕੀਤੇ ਹੋਏ ਵਾਅਦੇ ਪ੍ਰਸ਼ਾਸਨ ਪੂਰੇ ਨਹੀਂ ਕਰਦਾ, ਉਨੀ ਦੇਰ ਤੱਕ ਅਸੀਂ ਪੱਕੇ ਤੌਰ ਤੇ ਮੁਲਤਵੀ ਨਹੀਂ ਕਰਦੇ। ਪਰ ਅਠਾਰਾਂ ਤਰੀਕ ਵਾਲਾ ਧਰਨਾ ਕੈਂਸਲ ਕਰ ਦਿੱਤਾ ਗਿਆ। ਉਹ ਕਹਿੰਦੇ ਵੀ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਮੰਨਣ ਦਾ ਵਾਅਦਾ ਕੀਤਾ ਜੀ।
ਜੀ ਟਹਿਣਾ ਸਾਹਿਬ, ਸੀ ਏ ਏ ਦੇ ਤਹਿਤ ਕਹਿੰਦੇ ਵੀਹ ਅਫਗਾਨੀ ਸਿੱਖਾਂ ਨੂੰ ਭਾਰਤੀ ਨਾਗਰਿਕਤਾ ਜਿਹੜੀ ਉਹ ਦਿੱਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਖਬਰ ਹੈਗੀ ਜੀ ਬੱਤੀ ਸਾਲ ਪੁਰਾਣੀ, ਉੱਨੀ ਸੌ ਬਾਨਵੇਂ ਦਾ ਵੇਲਾ, ਜਦੋਂ ਅਫਗਾਨਿਸਤਾਨ ਦੇ ਵਿੱਚ ਮਾਹੌਲ ਖਰਾਬ ਹੋ ਗਿਆ। ਮਾਹੌਲ ਖਰਾਬ ਹੋ ਗਿਆ, ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇੱਥੇ ਚਾਰ ਸੌ ਦੇ ਕਰੀਬ ਅਫਗਾਨੀ ਸਿੱਖ ਆ ਜਿਹੜੇ ਉਹ Bharat ਦੇ ਵਿੱਚ ਆ ਗਏ ਅਫਗਾਨਿਸਤਾਨ ਛੱਡ ਕੇ। ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ jalandhar, ludhiana ਤੇ amritsar ਦੇ ਵਿੱਚ ਰਹਿਣ ਲੱਗ ਪਏ, ਕਈ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿ ਪਏ। ਹੁਣ ਬੱਤੀ ਸਾਲ ਹੋ ਗਏ ਜੀ, ਉੱਨੀ ਸੌ ਬਾਨਵੇਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਬੱਤੀ ਵਰੇ ਬਣ ਜਾਂਦੇ ਆ।
ਇਹਨਾਂ ਬੱਤੀ ਵਰਿਆਂ ਦੇ ਵਿੱਚ ਉਹਨਾਂ ਨੇ ਬਹੁਤ ਤਰਲੇ ਕੱਢੇ ਵਿਚਾਰਿਆਂ ਨੇ, ਬੜੀਆਂ ਚਿੱਠੀਆਂ ਲਿਖੀਆਂ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਸਾਨੂੰ Bharat ਦੀ ਨਾਗਰਿਕਤਾ ਦਿੱਤੀ ਜਾਵੇ। ਕਈ ਤਾਂ ਜਹਾਨੋਂ ਕੂਚ ਕਰ ਗਏ, ਕਈ ਬੱਚਿਆਂ ਤੋਂ ਜਵਾਨ ਹੋ ਗਏ, ਕਈ ਜਵਾਨਾਂ ਦੇ ਬੱਚੇ ਹੋ ਗਏ। ਸੋ ਇਹ ਹੈ, ਪਰ ਹੁਣ ਪਤਾ ਲੱਗਾ ਜੀ ਉਸ ਚਾਰ ਸੌ ਸਿੱਖ ਦੇ ਵਿੱਚੋਂ, ਅਫਗਾਨੀ ਸਿੱਖ ਦੇ ਵਿੱਚੋਂ ਵੀਹਾਂ ਨੂੰ ਨਾਗਰਿਕਤਾ ਸੋਧ ਕਾਨੂੰਨ ਦੇ ਤਹਿਤ, ਜਿਹਨੂੰ ਸਿਟੀਜ਼ਨ ਅਮੈਂਡਮੈਂਟ ਐਕਟ ਕਹਿੰਦੇ ਆ, ਸੀ ਏ ਏ, ਉਹਦੇ ਤਹਿਤ ਵੀਹ ਜਣਿਆਂ ਨੂੰ ਚਾਰ ਸੌ ਦੇ ਵਿੱਚੋਂ ਨਾਗਰਿਕਤਾ Bharat ਦੀ ਮਿਲ ਗਈ ਆ ਤੇ ਤਿੰਨ ਸੌ ਅੱਸੀ ਹਾਲੇ ਵੀ ਬਾਕੀ ਆ।
ਜੀ ਟਹਿਣਾ ਸਾਹਿਬ, ਕੱਲ ਨੂੰ ਆਜ਼ਾਦੀ ਦਿਹਾੜਾ ਜੀ, ਯਾਨੀ ਕਿ ਪੰਦਰਾਂ ਅਗਸਤ, ਔਰ ਇਹ ਖਬਰ ਆ ਰਹੀ ਹੈ ਕਿ ਕੇਜਰੀਵਾਲ ਹੋਰਾਂ ਦੀ ਜਗ੍ਹਾ ਆਤਿਸ਼ੀ ਨਹੀਂ ਚੜਾ ਸਕੇਗੀ ਜੀ ਝੰਡਾ।
ਕੇਜਰੀਵਾਲ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ ਤੇ ਪਿਛਲੇ ਦਿਨੀ ਕੇਜਰੀਵਾਲ ਨੇ ਚਿੱਠੀ ਲਿਖੀ ਸੀਗੀ। ਉਹ ਚਿੱਠੀ ਲਿਖੀ ਸੀ ਉਹਨਾਂ ਨੇ ਇਹ ਕਿ ਭਾਈ ਮੇਰੀ ਥਾਂ ਦੇ ਉੱਤੇ ਛਤਰਸਾਲ ਸਟੇਡੀਅਮ ਆ ਜਿਹੜਾ, ਉਹਦੇ ਵਿੱਚ ਕੈਬਨਿਟ ਮੰਤਰੀ ਆਤਿਸ਼ੀ ਝੰਡਾ ਲਹਿਰਾਊਗੀ। ਇਸ ਗੱਲ ਦੇ ਉੱਤੇ ਤਿਹਾੜ ਦੇ ਦੋ ਨੰਬਰ ਜੇਲ੍ਹ ਦੇ ਅਧਿਕਾਰੀ ਆ ਜਿਹੜੇ, ਉਹ ਕਲਪੇ ਵੀ ਸੀਗੇ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਭਾਈ ਸਾਨੂੰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੋਈ ਆ ਵੀ ਕੇਜਰੀਵਾਲ ਦਿੱਤੀਆਂ ਹੋਈਆਂ ਰਿਆਇਤਾਂ ਦੀ ਦੁਰਵਰਤੋਂ ਕਿਵੇਂ ਕਰ ਰਿਹਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜੇਕਰ ਕੇਜਰੀਵਾਲ ਨੇ ਇਹ ਚਿੱਠੀਆਂ ਲਿਖਣੀਆਂ ਅੰਦਰ ਬੈਠਿਆਂ ਨੇ, ਤਾਂ ਜਿਹੜੀਆਂ ਅਸੀਂ ਰਿਆਇਤਾਂ ਦਿੰਦੇ ਹਾਂ ਸਾਨੂੰ ਉਹ ਵੀ ਬੰਦ ਕਰਨੀਆਂ ਪੈਣੀਆਂ। ਪਰ ਹੁਣ ਨਵੀਂ ਜਾਣਕਾਰੀ ਆ ਗਈ ਇਸ ਮੁਤਲਕ, ਉਹ ਇਹ ਆ ਵੀ ਜਿਹੜਾ ਉੱਥੋਂ ਦਾ ਦਿੱਲੀ ਦਾ ਪ੍ਰਸ਼ਾਸਨ ਆ ਜਾਂ ਦਿੱਲੀ ਦੇ ਲੈਫਟੀਨੈਂਟ ਗਵਰਨਰ ਆ, ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ। ਮਤਲਬ ਇਹ ਆ ਕਿ ਅਰਵਿੰਦ ਕੇਜਰੀਵਾਲ ਦੀ ਥਾਂ ਦੇ ਉੱਤੇ ਆਤਿਸ਼ੀ ਦੇ ਵੱਲੋਂ ਝੰਡਾ ਨਹੀਂ ਲਹਿਰਾਇਆ ਜਾਊਗਾ, ਸਗੋਂ ਹੋਰ ਇੱਕ ਕੈਬਨਿਟ ਮੰਤਰੀ ਦੇ ਨਾਂ ਦੇ ਉੱਤੇ ਸਹੀ ਪਾਈ ਗਈ ਆ। ਐਲਜੀ ਦੇ ਵੱਲੋਂ, ਲੈਫਟੀਨੈਂਟ ਗਵਰਨਰ ਦੇ ਵੱਲੋਂ ਗੱਲ ਕਹੀ ਗਈ ਆ ਕਿ ਦਿੱਲੀ ਦੇ ਟਰਾਂਸਪੋਰਟ ਮੰਤਰੀ ਆ ਜਿਹੜੇ ਕੈਲਾਸ਼ ਗਹਿਲੋਤ, ਉਹ ਤਿਰੰਗਾ ਲਹਿਰਾਉਣਗੇ ਤੇ ਆਤਿਸ਼ੀ ਬਿਲਕੁਲ ਨਹੀਂ ਲਹਿਰਾਊਗੀ। ਸੋ ਪਿਛਲੇ ਕਈ ਦਿਨਾਂ ਤੋਂ ਚਿੱਠੀ ਦਾ ਰੌਲਾ, ਤਿਰੰਗਾ ਕਿਹਨੇ ਲਹਿਰਾਉਣਾ ਇਸ ਗੱਲ ਦਾ ਰੌਲਾ, ਪੰਦਰਾਂ ਅਗਸਤ ਦਾ ਰੌਲਾ ਇਹ ਚੱਲੀ ਜਾਂਦਾ ਸੀਗਾ ਤੇ ਹੁਣ ਇਹ ਪਤਾ ਲੱਗ ਗਿਆ ਵੀ ਆਤਿਸ਼ੀ ਨੇ ਤਿਰੰਗਾ ਨਹੀਂ ਲਹਿਰਾਉਣਾ, ਉਹਦੀ ਥਾਂ ਦੇ ਉੱਤੇ ਕੈਲਾਸ਼ ਗਹਿਲੋਤ ਲਹਿਰਾਉਣਗੇ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਇਹੋ ਜਿਹੀ ਮੰਦਭਾਗੀ ਘਟਨਾ, ਇੱਕ ਇਹੋ ਜਿਹੀ ਕੀ ਮੈਂ ਸ਼ਬਦ ਵਰਤਾਂ, ਸ਼ਬਦ ਖਤਮ ਹੋ ਜਾਂਦੇ ਨੇ ਜੀ, ਜੋ ਕੁਝ ਕੋਲਕਾਤਾ ਦੇ ਵਿੱਚ ਹੋਇਆ। ਸਾਰੀ ਦੁਨੀਆ ਇਸ ਵੇਲੇ ਇਸ ਖਬਰ ਵੱਲ ਵੇਖ ਰਹੀ ਹੈ ਕਿ ਕੋਲਕਾਤਾ ਦੇ ਵਿੱਚ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ ਔਰ ਇਸ ਮਾਮਲੇ ਦੀ ਪੜਤਾਲ ਹੁਣ ਸੀਬੀਆਈ ਦੇ ਹਵਾਲੇ ਕੀਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਕਲਕੱਤੇ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਤੇ ਉੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਲੇਡੀ ਟ੍ਰੇਨੀ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ। ਜਿਹੜੇ ਬੰਦੇ ਨੇ ਹਸਪਤਾਲ ਦੇ ਵਿੱਚ ਹੀ ਜਬਰ ਜਨਾਹ ਕੀਤਾ, ਉਹਨੇ ਉਹਦੇ ਨਾਲ ਉਹਦੀ ਪੱਤ ਲੁੱਟ ਕੇ ਤੇ ਬਾਅਦ ਦੇ ਵਿੱਚ ਉਹਦਾ ਕਤਲ ਵੀ ਕਰ ਦਿੱਤਾ। ਇਸ ਗੱਲ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਪੂਰੇ ਦੇਸ਼ ਦੇ ਵਿੱਚ ਤੇ ਲੰਘੇ ਕੱਲ ਇਸ ਮਾਮਲੇ ਦੀ ਪੜਤਾਲ ਆ ਜਿਹੜੀ ਕੋਲਕਾਤਾ ਹਾਈ ਕੋਰਟ ਨੇ ਸੀਬੀਆਈ ਦੇ ਹਵਾਲੇ ਕਰ ਦਿੱਤੀ ਆ। ਪਤਾ ਇਹ ਲੱਗਾ ਜੀ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਆ, ਉਹਦੇ 'ਚ ਪਤਾ ਲੱਗਾ ਵੀ ਉਸ ਬੰਦੇ ਨੇ ਜਿਹਨੇ ਜਬਰ ਜਨਾਹ ਕੀਤਾ, ਉਹਨੇ ਇਹ ਕੁੜੀ ਦਾ ਸਿਰ ਕੰਧ ਦੇ ਵਿੱਚ ਵੀ ਮਾਰਿਆ, ਉਹਨੇ ਉਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਵੀ ਮਾਰਿਆ ਕੁਛ। ਉਹਨੇ ਇਸ ਕੁੜੀ ਦੇ ਉੱਤੇ ਇੰਨਾ ਅਤਿਆਚਾਰ ਕੀਤਾ ਵੀ ਇਸ ਕੁੜੀ ਦੀ ਐਨਕ ਆ ਜਿਹੜੀ ਉਹਦੇ ਸ਼ੀਸ਼ੇ ਦੇ ਟੁਕੜੇ ਇਹਦੀਆਂ ਅੱਖਾਂ ਦੇ ਵਿੱਚੋਂ ਮਿਲੇ ਆ ਪੋਸਟਮਾਰਟਮ ਦੇ ਵਿੱਚ। ਫਿਰ ਇਸ ਤੋਂ ਕਈ ਦਿਨ ਹੋ ਗਏ ਸੀਗੇ, ਇਸ ਮਸਲੇ ਦੇ ਉੱਤੇ ਕੋਈ ਸਰਕਾਰ ਦੇ ਵੱਲੋਂ ਕੁਛ ਕੀਤਾ ਨਹੀਂ ਗਿਆ, ਜਿਵੇਂ ਕਿ ਦੋਸ਼ ਲੱਗੇ ਆ। ਪਰ ਹੁਣ ਜਾਣਕਾਰੀ ਮਿਲੀ ਹੈ ਜੀ ਕਿ ਕੋਲਕਾਤਾ ਹਾਈ ਕੋਰਟ ਨੇ ਇਸ ਮਾਮਲੇ ਦੀ ਪੜਤਾਲ ਸੀਬੀਆਈ ਦੇ ਹਵਾਲੇ ਕਰ ਦਿੱਤੀ ਆ ਤੇ ਇਹ ਗੱਲ ਕਹੀ ਆ ਵੀ ਇੰਨੇ ਦਿਨ ਹੋ ਗਏ ਆ ਤੇ ਤੁਸੀਂ ਕੁਝ ਕੀਤਾ ਨਹੀਂਗਾ, ਬਣਦੀ ਸਰਦੀ ਕਾਰਵਾਈ, ਇੰਨੇ ਚਿਰ ਤਾਂ ਜਿਹੜੇ ਦੋਸ਼ੀ ਆ ਉਹ ਸਬੂਤ ਗਾਇਬ ਕਰ ਸਕਦੇ ਆ, ਸੋ ਇਸ ਕਰਕੇ ਇਹਦੀ ਸੀਬੀਆਈ ਪੜਤਾਲ ਕਰਵਾ ਦਿੱਤੀ ਗਈ ਹੈ ਜੀ।
ਪਰ ਟਹਿਣਾ ਸਾਹਿਬ, ਸਮਝ ਤੋਂ ਬਾਹਰ ਹੈ ਜੀ, ਇਸ ਤੋਂ ਪਹਿਲਾਂ ਵੀ ਨਿਰਭਇਆ ਕਾਂਡ ਵਾਪਰਿਆ, ਹੋਰ ਇੰਨੇ ਸਾਰੇ ਕਾਂਡ ਜਿਹੜੇ ਉਹ ਵਾਪਰ ਚੁੱਕੇ ਨੇ, ਪਰ ਫਿਰ ਵੀ ਢਿੱਲ ਕਿਉਂ ਕੀਤੀ ਜਾਂਦੀ ਹੈ ਇਹੋ ਜਿਹੇ ਮਾਮਲਿਆਂ ਦੇ ਵਿੱਚ, ਕਿਉਂ ਦੇਰੀ ਹੁੰਦੀ ਹੈ? ਕਿਉਂਕਿ ਇਨਸਾਫ ਦੇ ਵਿੱਚ ਦੇਰੀ ਵੀ ਤਾਂ ਨਾ ਇਨਸਾਫੀ ਮੰਨੀ ਜਾਂਦੀ ਹੈ।
ਕਿਉਂਕਿ ਦੇਖੋ, ਜਿਹੜੇ ਇਹ ਮੈਡੀਕਲ ਦੇ ਵਿੱਚ ਵਾਪਰਿਆ ਨਾ ਇਹ ਸਾਰਾ ਕੁਝ, ਉਹਦਾ ਜਿਹੜਾ ਮੇਨ ਮੁਖੀ ਆ ਉਹਨੂੰ ਕਹਿੰਦੇ ਵੀ ਉੱਥੋਂ ਹਟਾ ਕੇ ਤੇ ਇੱਕ ਹੋਰ ਮੈਡੀਕਲ ਕਾਲਜ ਦਾ ਕਹਿੰਦੇ ਮੁਖੀ ਲਾ ਦਿੱਤਾ ਗਿਆ। ਦੇਖੋ, ਔਰ ਇਹਦੇ ਉੱਤੇ ਜਿਹੜੇ ਕੋਲਕਾਤਾ ਦੇ ਲੋਕ ਆ, ਜਿਹੜੇ ਪੱਛਮੀ ਬੰਗਾਲ ਦੇ ਲੋਕ ਭੜਕ ਗਏ ਇਸ ਗੱਲ ਦੇ ਉੱਤੇ। ਇਹ ਸਾਡੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਦਾ ਇੱਕ ਨਮੂਨਾ, ਪਤਾ ਨਹੀਂ ਉਹਦੇ ਪਿੱਛੇ ਉਹਨਾਂ ਦੀਆਂ ਕਿਹੜੀਆਂ ਮਜਬੂਰੀਆਂ, ਪਰ ਉਹ ਜਦੋਂ ਇਹੋ ਜਿਹਾ ਕੁਝ ਕਰਦੇ ਤਾਂ ਨਤੀਜੇ ਬਹੁਤੇ ਚੰਗੇ ਨਹੀਂ ਨਿਕਲਦੇ ਜੀ।
ਜੀ ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, Punjab ਦਾ ਮੌਸਮ ਕਿਹੋ ਜਿਹਾ?
Punjab ਦੇ ਵਿੱਚ ਜੀ ਮੌਸਮ ਆ ਜਿਹੜਾ ਉਹ ਇਸ ਵੇਲੇ ਬਹੁਤੇ ਮੀਂਹ ਵਾਲਾ ਤਾਂ ਨਹੀਂ ਆ। ਹਾਂ, ਪਿਛਲੇ ਦਿਨੀ ਮੀਂਹ ਪਿਆ, ਉਸ ਮੀਂਹ ਦੇ ਕਰਕੇ ਕਈ ਥਾਵਾਂ ਤੇ ਜਾਨੀ ਮਾਲੀ ਨੁਕਸਾਨ ਵੀ ਹੋਇਆ, ਕਿਸਾਨਾਂ ਨੂੰ ਰਾਹਤ ਵੀ ਮਿਲੀ ਆ ਵੀ ਝੋਨੇ ਵਾਲੇ ਖੇਤ ਭਰ ਗਏ ਪਾਣੀ ਦੇ ਨਾਲ। ਪਰ ਹੁਣ ਪਿਛਲੇ ਕਈ ਦਿਨਾਂ ਤੋਂ ਫਿਰ ਮੀਂਹ ਆ ਜਿਹੜਾ ਉਹ ਰੁਕਿਆ ਹੋਇਆ। ਮੌਸਮ ਵਿਭਾਗ ਦਾ ਇਹ ਕਹਿਣਾ ਜੀ ਕਿ Punjab ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਤਾਂ ਹੈਗੀ ਆ, ਪਰ ਐਤਕੀ Punjab ਦੇ ਵਿੱਚ ਉਹ ਕਹਿੰਦੇ ਵੀ ਹਾਲ ਦੀ ਘੜੀ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਬਹੁਤ ਜ਼ਬਰਦਸਤ ਮੀਂਹ ਪੈਣੇ ਆ ਜਾਂ ਬਹੁਤ ਜ਼ਬਰਦਸਤ ਮੀਂਹ ਪਈ ਜਾਂਦੇ ਆ। ਉੱਦਾਂ ਹਾਲੇ ਦੇਖੋ ਮੀਂਹ ਪੈਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ, ਕਿਉਂਕਿ ਹਾਲੇ ਉਹ ਵੇਲਾ ਹੈਗਾ ਜਦੋਂ Punjab ਦੇ ਵਿੱਚ ਮੀਂਹ ਹੋਰ ਪੈ ਸਕਦੇ ਆ। ਵੈਸੇ ਜੇਕਰ ਆਪਾਂ ਪਿਛਲੇ ਵਰਿਆਂ ਦੇ ਮੁਕਾਬਲਤਨ ਦੇਖੀਏ ਤਾਂ ਐਤਕੀ ਮੀਂਹ ਘੱਟ ਪਏ ਆ। ਅੱਜ ਤੀਹ ਸਾਉਣ ਆ, ਮਤਲਬ ਇਹ ਆ ਵੀ ਕੁਝ ਘੰਟਿਆਂ ਬਾਅਦ ਭਾਦੋਂ ਦਾ ਮਹੀਨਾ ਚੜ੍ਹ ਜਾਣਾ ਤੇ ਵੇਹਨੇ ਭਾਈ ਐਤਕੀ ਕਿੰਨੇ ਕੁ ਮੀਂਹ ਪੈਂਦਾ ਟੋਟਲ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।